ਕਿ ਪੰਜਾਬ ਦੇ ਵਿੱਚ ਨਸ਼ਾ ਬਹੁਤ ਜ਼ਿਆਦਾ ਹੈ, ਤੇ ਹੁਣ ਜੇ ਮੈਂ ਗੱਲਬਾਤ ਕਰਦਾ ਕਿ ਸਾਡੀ ਪੰਜਾਬੀਅਤ ਦੀ ਹੋਂਦ ਹੈ ਜਿਹੜੀ, ਉਹ ਵੀ ਖਤਰੇ 'ਚ ਹੈ, ਦੂਜੇ ਪਾਸੇ ਸਾਨੂੰ ਬਦਨਾਮ ਵੀ ਕੀਤਾ ਜਾ ਰਿਹਾ ਹੈ, ਤਾਂ ਇਹਦੇ ਵਿੱਚ
ਬਦਨਾਮ ਤਾਂ ਇੰਨਾ ਜ਼ਿਆਦਾ ਕੀਤਾ ਜਾ ਰਿਹਾ ਜੀ, ਮੈਂ ਤੁਹਾਨੂੰ ਦੱਸਦਾ ਅੰਕੜਾ। ਅਮਰੀਕਾ ਦੀ ਆਬਾਦੀ 30 ਕਰੋੜ ਹੈ, ਆਪਣੀ ਆਬਾਦੀ 3 ਕਰੋੜ ਹੈ।
ਜੀ।
ਅਮਰੀਕਾ ਦੇ ਵਿੱਚ ਆਏ ਸਾਲ ਚਿੱਟੇ ਨਾਲ 1 ਲੱਖ ਮੁੰਡਾ ਮਰਦਾ
ਜੀ।
1 ਲੱਖ ਮੁੰਡਾ ਮਰਦਾ ਜੀ। ਤੇ ਜੇ ਆਪਾਂ ਉਹ 10 ਗੁਣਾ ਉਹਦੇ ਹਿਸਾਬ ਐ ਲਾਈਏ ਵੀ 3000 ਵਾਂਗੂ ਹੋ ਗਿਆ ਜੀ
ਜੀ ਜੀ।
ਬੰਦਾ ਤੇ ਆਪਣੇ ਬਣਦਾ। ਮਤਲਬ ਕਹਿਣ ਦਾ ਭਾਵ ਆਪਣੇ 2022 ਦੇ ਵਿੱਚ 36 ਬੰਦਿਆਂ ਦੀ ਡੈਥ ਹੋਈ ਹੈ, 2023 ਦੇ ਵਿੱਚ 75 ਬੰਦਿਆਂ ਦੀ ਡੈਥ ਹੋਈ ਹੈ, 2024 ਦੇ ਵਿੱਚ 266 ਮੁੰਡਿਆਂ ਦੀ ਡੈਥ ਹੋਈ ਹੈ। ਮਤਲਬ ਆਪਣੇ ਦਾ ਡੈਥ ਦਰ ਉਹ ਤੋਂ ਬਹੁਤ ਜ਼ਿਆਦਾ ਘੱਟ ਹੈ। ਗੱਲ ਕਰ ਆਪਾਂ ਬਦਨਾਮ ਜ਼ਿਆਦਾ ਕਰਦੇ। ਬਦਕਿਸਮਤੀ ਪੰਜਾਬ ਦੀ ਹੈ ਵੀ ਆਪਾਂ ਨੂੰ ਦੂਰਅੰਦੇਸ਼ੀ ਕੋਈ ਲੀਡਰ ਹੀ ਨਹੀਂ ਮਿਲਿਆ। ਜਿੰਨਾ ਚਿਰ ਦੂਰਅੰਦੇਸ਼ੀ ਲੀਡਰ ਨਹੀਂ ਮਿਲਦਾ, ਓਨਾ ਚਿਰ ਪੰਜਾਬ ਤੇ ਪੰਜਾਬੀਅਤ ਧਰਾਤਲ 'ਚ ਜਾਈ ਜਾਊਗੀ, ਬੇੜਾ ਗਰਕ ਹੋਈ ਜਾਊਗਾ। ਕੋਈ ਕਿਸਮਤ ਵਾਲਾ ਕਦੇ ਆਪਾਂ ਨੂੰ ਕੋਈ ਮੁੱਖ ਮੰਤਰੀ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣ ਗਿਆ, ਦੂਰ ਅੰਦੇਸ਼ੀ ਬੰਦਾ, ਤਾਂ ਇਹ ਸਿੱਖ ਕੌਮ, ਪੰਜਾਬ ਤੇ ਪੰਜਾਬੀਅਤ ਚੜ੍ਹਦੀ ਕਲਾ 'ਚ ਹੋਊਗੀ।
ਮੇਰੇ ਕਜ਼ਨ ਨੇ ਕੈਨੇਡਾ ਤੋਂ, ਜਿਨ੍ਹਾਂ ਨੇ ਮੈਨੂੰ ਇਹ ਕਿਹਾ ਕਿ ਪ੍ਰੋਗਰਾਮ ਕਰੋ ਤੁਸੀਂ, ਤੇ ਉਹਨਾਂ ਨੇ ਗੱਲ ਕਹੀ ਹੈ, ਦੇਖੋ ਦਿਲਜੀਤ ਵਰਗੇ ਪੱਗ ਬੰਨ੍ਹ ਕੇ ਬੰਦਾ ਪੂਰੇ ਵਰਲਡ ਦੇ ਵਿੱਚ ਕਹਿੰਦੇ ਛਾਇਆ ਹੋਇਆ। ਉਹਨਾਂ ਨੇ ਪੰਜਾਬੀ ਜਿਹੜੀ ਪੰਜਾਬੀ ਸਿੰਗਿੰਗ ਆ ਲਾ ਲਓ ਜਾਂ ਪੰਜਾਬੀ ਪਹਿਰਾਵਾ ਪੂਰੇ ਅੰਗਰੇਜ਼ਾਂ ਤੱਕ ਪਹੁੰਚਾਤਾ, ਤੇ ਕਿਤੇ ਨਾ ਕਿਤੇ ਬਾਲੀਵੁੱਡ 'ਚ ਵੀ ਤੁਹਾਨੂੰ ਦੇਖਣ ਨੂੰ ਮਿਲੇਗਾ ਹੁਣ ਕਹਿੰਦੇ ਪਹਿਰਾਵਾ, ਕਿ ਅੰਗਰੇਜ਼ ਵੀ ਇਹ ਪਹਿਰਾਵਾ ਪਾ ਕੇ ਜਾਂ ਪੰਜਾਬੀ ਬੰਦਾ ਲੈ ਕੇ ਕਿਤੇ ਨਾ ਕਿਤੇ ਅੰਗਰੇਜ਼ਾਂ ਦੇ ਫਿਲਮਾਂ 'ਚ ਵੀ ਆਉਣਗੇ। ਪਰ ਕਿਤੇ ਨਾ ਕਿਤੇ ਅਸੀਂ ਚਾਹੁੰਦੇ ਹਾਂ ਕਿ ਆਪਾਂ ਪੰਜਾਬੀ ਹੈ ਜਿਹੜੀ ਉਹ ਐਡੀ ਬਣੀ ਭੰਗੜਾ, ਗਿੱਧਾ ਤੇ ਇਲਾਵਾ ਜਿਹੜਾ ਕਿ ਆਪਣਾ ਸਿੱਖ ਪਹਿਰਾਵਾ ਹੈ, ਜਿਹਨੂੰ ਆਪਾਂ ਨਿਹੰਗ ਸਿੰਘ ਕਹਿ ਦਿੰਦੇ ਹਾਂ, ਉਹਨਾਂ ਨੇ ਵੀ ਬਹੁਤ ਵੱਡਾ ਕਿਤੇ ਨਾ ਕਿਤੇ USA, Canada, America, Australia ਦੇ ਵਿੱਚ ਬਹੁਤ ਵੱਡਾ ਪਹਿਚਾਣ ਬਣਾਈ ਹੈ, ਪਹਿਚਾਣ ਹੈ ਉਹਨਾਂ ਦੀ ਇਹ।
ਦੇਖੋ ਹਾਂਜੀ, ਦੇਖੋ ਦੋਸਾਂਝ ਨੇ ਤਾਂ ਕੀਤਾ ਹੈ ਜੀ, ਸਾਡੇ ਆ ਸਿੱਧੂ ਮੂਸੇਵਾਲੇ ਨੇ ਇੰਟਰਨੈਸ਼ਨਲ ਪੱਧਰ ਤੇ ਲੈ ਗਿਆ ਪੰਜਾਬੀ ਨੂੰ, ਪੰਜਾਬੀ ਨੂੰ ਲੈ ਗਿਆ, ਪੱਗ ਨੂੰ ਲੈ ਗਿਆ, ਕੇਸਾਂ ਨੂੰ ਲੈ ਗਿਆ ਸਿੱਧੂ ਮੂਸੇਵਾਲਾ।
ਪਰ ਗੱਲ ਹੋਈ ਜਾਂਦੀ ਹੈ ਅਸੀਂ ਨਹੀਂ, ਮੈਂ ਗੱਲ ਰਜਿੰਦਰ ਜੀ ਗੱਲ ਹੈ ਕਿ ਆਪਾਂ ਵਰਲਡ ਤੱਕ ਤੇ ਪਹੁੰਚ ਗਏ, ਪਰ ਆਪਣਾ ਕਿਤੇ ਨਾ ਕਿਤੇ ਜਿਹੜਾ ਪੰਜਾਬ ਹੈ ਉਹ ਅੰਦਰੋਂ ਹੁਣ ਖੋਖਲਾ ਹੁੰਦਾ ਨਜ਼ਰ ਜਾ ਰਿਹਾ। ਇਹਦੇ ਪਿੱਛੇ ਆਪਾਂ ਨੂੰ ਕੀ ਕਰਨਾ ਚਾਹੀਦਾ?
ਆ ਫਿਰ ਉਹ ਜੇ ਦੇਖੋ ਫਿਰ ਆਪਣੇ ਦੇ ਉੱਤੇ ਜਿਹੜੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਕੁਛ ਕੀ ਆ ਸਾਡੇ ਵਿਰੋਧੀ ਲੀਡਰ ਸੱਤਾ ਦਾ ਸੁੱਖ ਆਨੰਦ ਮਾਣਨ ਵਾਸਤੇ ਜਿਹੜੀਆਂ ਦੂਜੀਆਂ ਗਲਤ ਪਾਵਰਾਂ ਸੀ ਉਹਨਾਂ ਨਾਲ ਸਮਝੌਤੇ ਕਰ ਬੈਠੇ, ਜਿਨ੍ਹਾਂ ਦੇ ਖਮਿਆਜੇ ਪੰਜਾਬ ਪੰਜਾਬੀਅਤ ਹੁਣ ਭੁਗਤ ਰਹੀ ਹੈ ਤੇ ਮੂਹਰੇ ਭੁਗਤਦੀ ਰਹੂਗੀ। ਮਤਲਬ ਆਪਦੀਆਂ ਕੁਰਸੀਆਂ ਤੇ ਆਨੰਦ ਮਾਣਨ ਵਾਸਤੇ ਉਹ ਗਲਤ ਪਾਰਟੀਆਂ ਨਾਲ ਸਮਝੌਤੇ ਕਰ ਬੈਠੇ, ਗਲਤ ਪਾਲਿਸੀਆਂ ਤੇ ਸਾਈਨ ਕਰ ਬੈਠੇ, ਜਿਹੜੀਆਂ ਉਹ ਪੰਜਾਬ ਤੇ ਪੰਜਾਬੀਅਤ ਲਈ ਬੜੀਆਂ ਘਾਤਕ ਨੇ।
ਢੀਂਡਸਾ ਚੈਨਲ ਉਹ 'ਤੇ ਅਸੀਂ ਮਾਧਿਅਮ ਰਾਹੀਂ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ ਸਰਕਾਰ ਮੂਹਰੇ ਕਿ ਠੀਕ ਹੈ, ਜਿਹੜੇ ਸਾਡੇ ਪ੍ਰਵਾਸੀ ਭਰਾ ਨੇ ਉਹ ਉਰੇ ਕੰਮ ਕਰਨ ਲਈ ਆਉਣਾ ਚਾਹੁੰਦੇ ਨੇ, ਆਓ ਜੀ ਆਇਆਂ ਨੂੰ ਹੈ, welcome ਹੈ ਪੰਜਾਬ ਦੇ ਵਿੱਚ। ਪਰ ਕਿਤੇ ਨਾ ਕਿਤੇ ਜਿਵੇਂ ਹੁਣ ਪੰਜਾਬ ਦੇ ਕੁਛ ਲੋਕ ਨੇ, ਸਵਾਰਥੀ ਲੋਕ ਨੇ, ਉਹ ਆਪਣੀ ਵੋਟ ਦੀ ਰਾਜਨੀਤੀ ਕਰ ਰਹੇ ਨੇ ਪਾਰਟੀਆਂ ਵੱਲੋਂ। ਉਹ ਕਿਤੇ ਨਾ ਕਿਤੇ ਜਿਹੜੇ ਸਾਡੇ ਪ੍ਰਵਾਸੀ ਭਰਾ ਆ ਰਹੇ ਨੇ ਉਰੇ ਰਹਿਣ ਵਾਸਤੇ, ਉਹ ਜਿਹੜੇ ਕਿਰਾਏ 'ਤੇ ਨੇ, ਉਹਨਾਂ ਦਾ ਵੀ ਕਿਤੇ ਨਾ ਕਿਤੇ ਜਿਸ ਦੇ ਉੱਤੇ ਉਹ ਕਿਰਾਏ 'ਤੇ ਰਹਿ ਰਹੇ ਨੇ ਘਰ ਦੇ ਵਿੱਚ, ਉੱਥੇ ਵੀ ਉਹਨਾਂ ਦੀ ਕਿਤੇ ਨਾ ਕਿਤੇ ਵੋਟ ਬਣਾਈ ਜਾ ਰਹੀ ਹੈ, 2 ਨੰਬਰ ਦੇ ਵਿੱਚ ਆਧਾਰ ਕਾਰਡ ਬਣਾਇਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਇਹ ਵੀ ਬਹੁਤ ਗਲਤ ਹੋ ਰਿਹਾ। ਦੂਜੀ ਗੱਲ ਇਹ ਹੈ ਕਿ ਅਗਰ ਤੁਹਾਨੂੰ ਕੁਝ ਲੋਕਾਂ ਨੂੰ ਇਹ ਪਤਾ ਹੀ ਨਹੀਂ ਕਿ ਉਹਨਾਂ ਦੇ ਪਤੇ 'ਤੇ ਕਿੰਨੇ ਲੋਕਾਂ ਦੇ ਆਧਾਰ ਕਾਰਡ ਬਣ ਗਏ। ਕੱਲ੍ਹ ਨੂੰ ਰੱਬ ਨਾ ਕਰੇ ਅਗਰ ਉਹ ਬੰਦੇ ਨੂੰ ਕੁਝ ਹੋ ਜਾਂਦਾ ਹੈ, ਜਿਹੜਾ ਉੱਥੇ ਮੇਨ ਮਾਲਕ ਹੈ, ਪੰਜਾਬ ਦਾ ਵਾਸੀ ਹੈ, ਉੱਥੇ ਆ ਕੇ ਪ੍ਰਵਾਸੀ ਭਰਾ ਆ ਕੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦਾ, ਕਹਿੰਦਾ ਕਿ ਭਰਾਵਾ ਮੇਰੇ ਤਾਂ ਉਰੇ ਵੋਟ ਬਣੀ ਹੈ, ਮੈਂ ਤਾਂ ਉਰੋਂ ਡਾਕੂਮੈਂਟਸ ਭਰਦਾ ਰਿਹਾ, ਉਰੇ ਮੈਂ ਆਪਣਾ ਪਾਸਪੋਰਟ ਬਣਾ ਲਿਆ ਜਾਂ ਕੁਛ ਕਰ ਲਿਆ। ਤਾਂ ਚਾਹੇ ਉਹ ਕਿਰਾਏ 'ਤੇ ਰਹਿੰਦਾ ਹੋਵੇ ਜਾਂ ਕਿਤੇ ਨਾ ਕਿਤੇ ਉਹ ਰਹਿ ਕੇ ਕਿਰਾਏ ਤੋਂ ਵੋਟ ਅਪਲਾਈ ਕਰਕੇ ਦੂਜੇ ਪਾਸੇ ਚਲਾ ਜਾਂਦਾ ਹੈ, ਉਹ ਵੀ ਕਿਤੇ ਨਾ ਕਿਤੇ ਉਹਦਾ ਮਾਲਕ ਦਾ ਹੱਕਦਾਰ ਬਣ ਸਕਦਾ। ਉਹੀ ਗੱਲ ਆ ਭਈ ਹਿੰਦੁਸਤਾਨ ਦੇ ਵਿੱਚ ਫਿਰ ਹੋਰ ਕਚਹਿਰੀਆਂ ਜਿਹੜੀਆਂ ਉਹ ਜਲਦੀ ਇਨਸਾਫ ਨਹੀਂ ਕਰਦੀਆਂ, ਧੱਕੇ ਹੀ ਖਾਣ ਨੂੰ ਮਿਲਦੇ ਨੇ। ਪੰਜਾਬੀ ਵਾਸੀ ਹੈ, ਉਹਨੂੰ ਵੀ ਕਿਤੇ ਨਾ ਕਿਤੇ ਜਾਗਰਤ ਹੋਣ ਦੀ ਲੋੜ ਹੈ ਕਿ ਆਖਰ ਐ ਨਾ ਹੋਵੇ ਆਪਾਂ ਬਾਹਰ ਬਾਹਰ ਕਰੀ ਜਾਂਦੇ ਹਾਂ ਕਿ ਬਹੁਤ ਵਿਦੇਸ਼ਾਂ ਜਾ ਕੇ ਅਸੀਂ ਆਪਣਾ ਮੱਲਾਂ ਮਾਰ ਰਹੇ ਹਾਂ, ਪਰ ਅਗਰ ਦੇਖਿਆ ਜਾਵੇ ਕਿ ਆਪਾਂ ਆਪਣਾ ਪੰਜਾਬ ਹੀ ਨਾ ਕਿਤੇ ਖੋਹ ਲਈਏ। ਅਗਰ ਪੰਜਾਬ ਖੋਹਿਆ ਗਿਆ ਤਾਂ ਤੁਹਾਨੂੰ ਜਿਹੋ ਜਿਹਾ ਪੰਜਾਬ ਵਰਗਾ ਮਾਹੌਲ ਹੈ, ਮੈਨੂੰ ਨਹੀਂ ਲੱਗਦਾ ਪੂਰੇ ਵਰਲਡ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੇਗਾ। ਤਾਂ ਜਿਹੜਾ ਚੈਨਲ ਚੱਲ ਰਿਹਾ, ਇਹਨੂੰ ਵੱਧ ਤੋਂ ਵੱਧ ਲਾਈਕ ਕਰਨਾ ਤੇ ਵੱਧ ਤੋਂ ਪ੍ਰੋਗਰਾਮ ਸ਼ੇਅਰ ਕਰਨਾ ਜੀ। ਇਹਨੂੰ ਤੁਸੀਂ ਫੇਸਬੁੱਕ ਤੇ YouTube ਤੇ ਦੇਖ ਸਕਦੇ ਹੋ। ਤਾਂ ਮੈਂ Surinder Dhindsa ਦੁਬਾਰਾ ਕੱਲ੍ਹ ਨੂੰ ਹੋਰ ਕੋਈ ਪ੍ਰੋਗਰਾਮ ਲੈ ਕੇ ਨਵੇਂ ਵਿਸ਼ੇ ਤੇ ਤੁਹਾਡੇ ਰੂਬਰੂ ਹੋਊਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।